ਜੈ ਮਾਤਾ ਦੀ।
ਜੈ ਮਾਤਾ।
ਅੱਜ ਅਸੀਂ ਹਿਮਾਚਲ ਚ ਆਏ ਹਾਂ ਕਿਉਂਕਿ ਮਾਂ ਦਾ ਮੇਲਾ ਆ ਰਿਹਾ ਹੈ। ਉਹਦੇ ਵਾਸਤੇ ਮਨੋਹਰ ਧਾਰੀਵਾਲ ਜੀ ਪ੍ਰੋਡਿਊਸਰ ਨੇ, ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਵੱਖ-ਵੱਖ ਕਲਾਕਾਰ ਇੱਥੇ ਆਏ ਨੇ ਔਰ ਹਰ ਕਲਾਕਾਰ ਨੇ ਆਪਣੀ ਭੇਟ ਉਹਦੀ ਸ਼ੂਟਿੰਗ ਕੀਤੀ ਹੈ ਔਰ ਬੜੀ ਵਧੀਆ ਲੋਕੇਸ਼ਨ ਤੁਸੀਂ ਦੇਖ ਰਹੇ ਹੋ, ਠੰਡੀਆਂ ਹਵਾਵਾਂ ਚੱਲ ਰਹੀਆਂ ਔਰ ਕਾਂਸ਼ੀਰਾਮ ਚੰਨ ਇਹਦੀ ਭੇਟ ਵੀ ਆ ਰਹੀ ਹੈ ਔਰ ਜੋਸ਼ੀ ਸਾਹਿਬ ਇਹ ਵੀ ਪਿਕਚਰਾਈਜ਼ ਹੋ ਗਈ ਹੈ ਤੇ ਸਾਡੇ ਰਿਹਾਨਾ ਭੱਟੀ ਜੀ, ਉਹਨਾਂ ਦੀ ਭੇਟ ਵੀ ਪਿਕਚਰਾਈਜ਼ ਹੋ ਗਈ ਹੈ, ਸ਼ੂਟਿੰਗ ਹੋ ਗਈ ਹੈ। ਥੋੜੇ ਦਿਨਾਂ ਤੱਕ ਤੁਸੀਂ ਅ, YouTube ਤੇ ਦੇਖੋਗੇ ਔਰ ਟੀਵੀ ਤੇ ਦੇਖੋਗੇ। ਬੜਾ ਅੱਛਾ। ਬਾਕੀ ਕਾਬਲ ਸਾਡੇ ਜੋਸ਼ੀ ਸਾਹਿਬ, ਵਿਭੂ ਜੀ ਔਰ ਸਾਡੇ ਕੁਲਦੀਪ ਜੀ, ਕੁਲਦੀਪ ਕੁੰਡਲ ਡੀਓਪੀ ਸਾਹਿਬ ਨੇ, ਬਹੁਤ ਪੁਰਾਣੇ ਮਿੱਤਰ ਨੇ, ਬਹੁਤ ਵਧੀਆ ਕੈਮਰਾਮੈਨ ਨੇ ਔਰ ਸਾਡੇ ਡਾਇਰੈਕਟਰ ਮਲਕੀਤ ਸਿੰਘ ਜੀ ਔਰ ਕਾਫੀ ਫਿਲਮਾਂ ਇਹਨਾਂ ਬਣਾਈਆਂ ਔਰ ਗਾਣੇ ਵੀ ਬਹੁਤ ਵਧੀਆ ਸ਼ੂਟ ਕਰਦੇ ਨੇ। ਸਾਡੇ ਪੱਕੂ ਬਾਦਸ਼ਾਹ ਪੂਜਾ ਜੀ, ਜੋਸ਼ੀ ਜੀ, ਰੀਤ ਜੀ, ਮਨੋਹਰ ਧਾਰੀਵਾਲ ਜੀ ਔਰ ਸ਼ੁਭਮ ਤੇ ਜਿਹੜਾ ਰਾਹੁਲ ਉਹ ਕੈਮਰੇ 'ਚ ਸਾਨੂੰ ਕੈਦ ਕਰ ਰਿਹਾ ਤੇ ਬੜਾ ਵਧੀਆ ਮਾਹੌਲ ਬਣਿਆ।
ਸ਼ੁਭਮ।
ਤੇ ਇੱਕ ਵਾਰੀ ਫੇਰ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ ਦੀ। ਜੈ ਮਾਤਾ।